ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚੜਾ ਕੇ ਪਰਾਂ ਦੀ ਲੰਘ ਗਏ। ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਮਹਾਰਾਜ ਜੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ, ਜੇ ਉਹ ਜੋ ਬਕਿਆ ਜਾਂਦਾ ਉਹ ਬਕਦੇ। ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਹਾਂ ਚਾਰ ਚੁਫੇਰੇ, ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਤੇ, ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਾਤਰ। ਗਿਣਤੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ, ਪਰ ਖੜਨ ਵਾਲੇ ਬਹੁਤ ਥੋੜ੍ਹੇ ਨੇ ਜਿਹੜਾ ਤੁਹਾਡੇ ਵਿੱਚ ਬੈਠੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ Jatt Babe Television. ਬਾਪੂ ਬਲਕੌਰ ਸਿੰਘ ਨੇ ਕੁਝ ਐਸੀਆਂ ਗੱਲਾਂ ਕੀਤੀਆਂ ਜਿਨ੍ਹਾਂ ਨੂੰ ਸੁਣ ਕੇ ਸੁਣਨ ਵਾਲੇ ਵੀ ਭਾਵੁਕ ਹੋ ਗਏ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਾਪੂ ਬਲਕੌਰ ਸਿੰਘ ਜਦੋਂ ਵੀ ਕੋਈ ਫੈਸਲਾ ਲੈਂਦੇ ਨੇ, ਕੁਝ ਕੁ ਐਸੇ ਲੋਕ ਨੇ ਜੋ ਕਿ ਉਹਨਾਂ ਦੀਆਂ ਸ਼ੁਰੂ ਤੋਂ ਲੱਤਾਂ ਖਿੱਚਦੇ ਨੇ। ਉਹ ਕਮੈਂਟਾਂ ਦੇ ਵਿੱਚ ਜਾਂ ਫਿਰ ਪੋਸਟਾਂ ਪਾ ਕੇ ਸੋਸ਼ਲ ਮੀਡੀਆ ਦੇ ਉੱਪਰ ਬਾਪੂ ਬਲਕੌਰ ਸਿੰਘ ਨੂੰ ਮਾੜਾ ਚੰਗਾ ਬੋਲਦੇ ਨੇ। ਖਾਸ ਕਰਕੇ ਅੱਜ ਉਹਨਾਂ ਨੇ ਇੱਕ ਗੱਲ ਕਹੀ ਕਿ ਜਿੰਨਾ ਕੁਝ ਕਹਿਣਾ ਹੈ ਕਹਿ ਲਓ, ਮੈਨੂੰ ਕੋਈ ਪਰਵਾਹ ਨਹੀਂ, ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਮੈਂ ਇਸੇ ਤਰ੍ਹਾਂ ਬੋਲਦਾ ਰਹਾਂਗਾ। ਹੋਰ ਵੀ ਬਹੁਤ ਗੱਲਾਂ ਬਾਪੂ ਬਲਕੌਰ ਸਿੰਘ ਨੇ ਬਰਸੀ ਦੇ ਮੌਕੇ ਤੇ ਲੋਕਾਂ ਨਾਲ ਸਾਂਝਾ ਕੀਤੀਆਂ। ਬਰਸੀ ਦੀਆਂ ਵੀਡੀਓ ਪਹਿਲਾਂ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ, ਪਰ ਕੁਝ ਕੁ ਵੀਡੀਓ ਰਹਿ ਗਈਆਂ ਸੀ, ਸੋਚਿਆ ਕਿ ਤੁਹਾਡੇ ਨਾਲ ਸਾਂਝਾ ਕਰ ਲਈਏ, ਕਿਉਂਕਿ ਬਾਪੂ ਬਲਕੌਰ ਸਿੰਘ ਦੀਆਂ ਇਹ ਗੱਲਾਂ ਬਹੁਤ ਜ਼ਿਆਦਾ ਅਹਿਮੀਅਤ ਰੱਖਦੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਪੂ ਬਲਕੌਰ ਸਿੰਘ ਵੋਟਾਂ ਦੇ ਵਿੱਚ ਵੀ ਖੜੇ ਹੋ ਰਹੇ ਨੇ। ਕੁਝ ਕੁ ਲੋਕਾਂ ਦਾ ਕਹਿਣਾ ਹੈ ਕਿ ਬਾਪੂ ਬਲਕੌਰ ਸਿੰਘ ਦਾ ਫੈਸਲਾ ਗਲਤ ਹੈ, ਉਸ ਨੂੰ ਲੈ ਕੇ ਵੀ ਇੱਥੇ ਬਾਪੂ ਬਲਕੌਰ ਸਿੰਘ ਬੋਲੇ ਨੇ। ਤਾਂ ਮਿੱਤਰੋ, ਆਓ ਸੁਣ ਲੈਂਦੇ ਹਾਂ ਕਿ ਆਖਰ ਬਾਪੂ ਬਲਕੌਰ ਸਿੰਘ ਨੇ ਜਿਹੜੀ ਸਪੀਚ ਇੱਥੇ ਦਿੱਤੀ ਹੈ ਉਸ ਦੇ ਵਿੱਚ ਕੀ ਕੁਝ ਉਹਨਾਂ ਨੇ ਬੋਲਿਆ ਅਤੇ ਕੀ ਕੁਝ ਇਸ ਦੇ ਮਾਇਨੇ ਨੇ।
ਪਰਵਾਹ ਨਾ ਕਰਿਆ ਕਰੋ, ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ, ਜਦ ਤੱਕ ਇਹੋ ਜਿਹੀਆਂ ਸਰਕਾਰਾਂ ਦਾ ਆਪਾਂ ਵਿਰੋਧ ਕਰਾਂਗੇ ਤੇ ਕੰਮ ਥੋੜੇ ਲਟਕਦੇ ਤਾਂ ਹੁੰਦਾ ਹੀ ਹੈ, ਇਹ ਹੁੰਦਾ ਹੀ ਹੈ ਤੇ ਆਪਣਾ ਇਰਾਦਾ ਨਹੀਂ ਛੋਟਾ ਕਰ ਸਕਦੇ। ਕਈ ਲੋਕ ਮੈਨੂੰ ਪੋਲੀਟੀਸ਼ੀਅਨ ਦੱਸਦੇ ਆ, ਠੀਕ ਹੈ ਭਾਈ, ਫਿਰ ਜਾਈਏ ਕਿੱਥੇ? ਜਦੋਂ ਕੋਈ ਨਾ ਸੁਣੇ ਕਿਸੇ ਦਰ ਤੇ ਤਾਂ ਜਾਵਾਂਗੇ। ਕਿਤੋਂ ਤੁਸੀਂ ਐਪਲੀਕੇਸ਼ਨ ਦਿੰਦੇ ਆ, ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ। ਮੈਂ ਤੁਹਾਨੂੰ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ, ਤੁਹਾਨੂੰ ਸਾਰਿਆਂ ਨੂੰ ਪਤਾ, ਲਾਰੈਂਸ ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ। ਚੈਨਲ ਦੇ ਉੱਤੇ ਦੋ ਬਾਰਾਂ ਤੋਂ ਪੰਦਰਾਂ ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਹੈ, ਪਰੰਤੂ ਮੇਰੇ ਪੁੱਤ ਦਾ ਗਾਣਾ ਚੌਵੀ ਘੰਟੇ ਚੱਲਿਆ। ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ? ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ। ਸੱਚ ਇਹਨਾਂ ਨੂੰ ਇੰਨਾ ਕੌੜਾ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ। ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ। ਇਹ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਤੇ ਲੱਗਿਆ ਹੋਇਆ। ਕੀ ਯਾਰ ਅਸੀਂ ਕੋਈ ਬਾਗੀ ਆ? ਮੈਂ ਸਾਰਿਆਂ ਦੇ ਚਰਨੀਂ ਹੱਥ ਲਾਏ ਜਾ ਕੇ, ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿੜਗੜਾਇਆ, ਪਰ ਇਹਨਾਂ ਦਾ ਹੁਕਮ ਸੀ ਮੈਂ ਪੁੱਤ ਦੇ ਫੁੱਲ।
ਚੁੱਕ ਕੇ ਘਰੋਂ ਗਿਆ, ਕਹਿੰਦਾ ਸਿਸਟਮ ਦਾ ਹਿੱਸਾ ਬਣੋ। ਤੇ ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਇਹ ਕਾਲੇ ਗੋਲੀ ਸਰਕਾਰ ਗੱਲ ਨਹੀਂ ਸੁਣਦੀ। ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੈਠ ਗਏ। ਪੱਚੀ ਫੁੱਟ ਦੀ ਦੂਰੀ ਤੇ ਬੈਠਾ ਭਗਵੰਤ ਮਾਨ। ਮੈਨੂੰ ਵੀ ਇੱਕ ਗੱਲ ਦੀ ਗਲਤ ਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣੇ ਐਤਕੀ। ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ, ਉਹ ਤਾਂ ਆ ਕੇ ਪੁੱਛਣਗੇ, ਬਾਪੂ ਕਿ ਤੂੰ ਇੱਥੇ ਕਦੋਂ ਬੈਠਾ, ਤੇਰੀ ਗੱਲ ਕਰਾਂਗੇ। ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚਲਾ ਕੇ ਪਰਾਂ ਦੀ ਲੰਘ ਗਏ। ਵੀਰੋ, ਜਦੋਂ ਵਕਤ ਪੈਂਦਾ ਉਦੋਂ ਵਿਰਲੇ ਖੜਦੇ ਆ। ਸੌਖਿਆਂ ਕੋਲੇ ਜਦੋਂ ਲਗਜ਼ਰੀ ਸਹੂਲਤਾਂ ਫਾਈਵ ਸਟਾਰ ਹੋਟਲਾਂ ਦੀਆਂ ਮੰਨਦੀਆਂ ਸੀ, ਬੜਿਆਂ ਨੇ ਸੀਟਾਂ ਮੱਲੀਆਂ ਸੀ। ਕੱਲੇ ਕੱਲੇ ਕਰਕੇ ਕੁਛ ਤਾਂ ਪੁੱਤ ਨਹੀਂ ਤਾਰਦੇ ਸੀ, ਜਿਉਂਦੇ ਨੇ ਰਹਿੰਦੇ ਖੂੰਹਦੇ ਸੀ ਜਿਹੜੇ ਮੈਂ ਤਾਰੇ ਨੇ। ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ, ਪਰੰਤੂ ਅੱਜ ਮੈਂ ਜਿਹੜੀ ਗੱਲ ਆ, ਜਿਹੜੇ ਮੇਰਾ ਇਸ ਨੂੰ ਲੈ ਕੇ, ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਨੀ, ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਣਾ। ਇੰਨਾ ਧੱਕਾ ਤਾਂ ਕਦੇ ਕੋਈ ਗੁਲਾਮੀ ਵੇਲੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ। ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ, ਇੱਕ ਕਾਰ ਪਾਰਕ ਕਰਨ ਦੇ ਪਿੱਛੇ ਯਾਰ ਤੁਸੀਂ ਦਿੰਦੇ ਹੋ। ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨੇ ਪੇਸ਼ੀਆਂ ਦੇ ਉੱਤੇ, ਹੱਸਦੇ ਆ, ਮੁਸ਼ਕਰੀਆਂ ਮਾਰਦੇ, ਊਣੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਹਾਂ ਚਾਰ ਚੁਫੇਰੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਤੇ, ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਾਤਰ। ਮਾੜਾ ਜਿਹੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ, ਜੇ ਉਹ ਜੋ ਬਕਿਆ ਜਾਂਦਾ ਉਹ ਬਕਦੇ ਆ। ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਤਰੀਕੇ, ਜਿੱਥੇ ਕਿਤੇ ਵੀ ਦਰ ਤੇ ਜਾ ਕੇ ਅਲਖ ਜਗਾਉਣੀ ਪਈ ਮੈਂ ਜਾਊਂਗਾ। ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਰ ਹੈ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਇੱਥੇ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ ਨੇ, ਬਹੁਤ ਵੱਡੀ ਗੱਲ ਹੈ। ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ, ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ ਕਰੋ ਉਸ ਗੱਲ ਦੇ ਲਈ। ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ। ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਭਾਵੁਕ ਹੋਇਆ, ਕੋਈ ਸ਼ਬਦ ਇੱਧਰ ਉੱਧਰ ਨਿਕਲ ਜਾਂਦਾ ਜ਼ਬਾਨ ਚੋਂ, ਤਾਂ ਸੰਗਤ ਮਾਫ ਕਰਨ ਯੋਗ ਹੈ।
ਤਾਂ ਦੋਸਤੋ, ਤੁਸੀਂ ਨੇ ਸੁਣਿਆ ਕਿ ਬਾਪੂ ਬਲਕੌਰ ਸਿੰਘ ਨੇ ਇੱਕ ਜ਼ੋਰਦਾਰ ਅਤੇ ਇੱਕ ਭਾਵੁਕ ਸਪੀਚ ਇੱਥੇ ਲੋਕਾਂ ਨੂੰ ਦਿੱਤੀ ਅਤੇ ਕਿਹਾ ਕਿ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਤੁਸੀਂ ਅੱਜ ਵੀ ਨਾਲ ਖੜੇ ਹੋ। ਪਰ ਬਹੁਤ ਸਾਰੇ ਐਸੇ ਲੋਕ ਸੀ, ਜਦੋਂ ਸਿੱਧੂ ਹੁੰਦਾ ਸੀ ਉਦੋਂ ਤਾਂ ਉਸ ਦੇ ਨਾਲ ਨਾਲ ਹੁੰਦੇ ਸੀ, ਪਰ ਉਸ ਦੇ ਜਾਣ ਪਿੱਛੋਂ ਸਾਥ ਛੱਡ ਗਏ। ਪਰ ਤੁਸੀਂ ਨੇ ਸਾਥ ਨਹੀਂ ਛੱਡਿਆ, ਤੁਸੀਂ ਅੱਜ ਵੀ ਇੱਥੇ ਬੈਠੇ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅਤੇ ਇੱਕ ਗੱਲ ਹੋਰ, ਇੱਥੇ ਬਾਪੂ ਬਲਕੌਰ ਸਿੰਘ ਨੇ ਉਹਨਾਂ ਲੋਕਾਂ ਦਾ ਵੀ ਧੰਨਵਾਦ ਕੀਤਾ ਜਿਹੜੇ ਕਿ ਪੰਜਾਬ ਦੇ ਬਾਹਰੋਂ ਆਏ ਸੀ, ਜਿਵੇਂ ਕਿ ਕੁਝ ਕੁ ਲੋਕ ਮਹਾਰਾਸ਼ਟਰ ਤੋਂ ਆਏ ਸੀ, ਉਹਨਾਂ ਦਾ ਵੀ ਧੰਨਵਾਦ ਕੀਤਾ ਇੱਥੇ ਬਾਪੂ ਬਲਕੌਰ ਸਿੰਘ ਹੋਰਾਂ ਨੇ।